ਸਵਾਗਤ ਹੈ ਜੀ HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ wedding ਸੀਜ਼ਨ ਦਾ ਆਗਾਜ਼ ਹੋ ਚੁੱਕਿਆ ਹੈ ਤੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਖਾਸ ਕਰ ਜਿਨ੍ਹਾਂ ਨੌਜਵਾਨਾਂ ਦਾ ਵਿਆਹ ਹੁੰਦਾ ਹੈ ਜਾਂ ਇਸ ਤੋਂ ਇਲਾਵਾ ਵਿਆਹ ਸਮਾਗਮਾਂ ਦੇ ਵਿੱਚ ਜਿਨ੍ਹਾਂ ਜੈਂਟਸ ਨੇ ਆਪਣੇ ਜਿਹੜੇ ਕੱਪੜੇ ਤਿਆਰ ਕਰਵਾਉਣੇ ਹੁੰਦੇ ਨੇ, ਤਾਂ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਬਾਹਰੀ ਸ਼ਹਿਰਾਂ ਵੱਲ ਰੁਖ ਕਰਨਾ ਪੈਂਦਾ ਹੈ, ਭਾਵ ਕਿ ਉਹਨਾਂ ਨੂੰ ਜਲੰਧਰ ਜਾਂ ਲੁਧਿਆਣੇ ਵਰਗੇ ਸ਼ਹਿਰਾਂ ਵੱਲ ਰੁਖ ਕਰਨਾ ਪੈਂਦਾ ਹੈ। ਪਰੰਤੂ ਹੁਣ ਇੱਕ ਬੇਹੱਦ ਖੁਸ਼ਖਬਰੀ ਵਾਲੀ ਆਪਾਂ ਗੱਲ ਕਹਿ ਸਕਦੇ ਹਾਂ ਹੁਸ਼ਿਆਰਪੁਰ ਦੇ ਲਈ, ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਵੱਡਾ ਬ੍ਰਾਂਡ ਖੁੱਲ੍ਹ ਚੁੱਕਿਆ ਹੈ, NIRMAN STUDIO। ਜੀ ਹਾਂ, NIRMAN STUDIO ਦਾ ਨਾਮ ਤਾਂ ਤੁਸੀਂ ਅਕਸਰ ਹੀ ਸੁਣਦੇ ਹੋਵੋਗੇ, ਕਿਉਂਕਿ ਪੰਜਾਬੀ ਇੰਡਸਟਰੀ ਦੇ ਜਿਹੜੇ ਨਾਮੀ ਕਲਾਕਾਰ ਨੇ, ਜਿਵੇਂ ਕਿ ਐਮੀ ਵਿਰਕ, ਗਿੱਪੀ ਗਰੇਵਾਲ ਜਾਂ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਜੋ ਕਿ NIRMAN STUDIO ਦੇ ਵਿੱਚ ਪਹੁੰਚ ਕੇ ਆਪਣੇ ਲਈ ਆਪਣੇ ਕੱਪੜੇ ਜਾਂ ਆਪਣੀਆਂ ਹੋਰਨਾਂ ਡਰੈਸਿਸ ਨੂੰ ਤਿਆਰ ਕਰਵਾਉਂਦੇ ਨੇ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ NIRMAN STUDIO ਤੋਂ ਸਰਦਾਰ ਇਕਬਾਲ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਇਕਬਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਜੀ ਇਕਬਾਲ ਜੀ, ਹੁਸ਼ਿਆਰਪੁਰ ਦੇ ਵਿੱਚ ਤੁਹਾਡੇ ਵੱਲੋਂ NIRMAN STUDIO ਦੀ ਸਟਾਰਟਿੰਗ ਕੀਤੀ ਗਈ ਹੈ। ਹਾਲਾਂਕਿ ਚਲੋ ਮਹੀਨਾ ਦੋ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ। ਕਹਿੰਦੇ ਹੁੰਦੇ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਹੈ ਤੇ ਜਿਹੜਾ ਮੋਟਿਵ ਇੱਕ ਬਹੁਤ ਸੋਲਿਡ ਜਿਹਾ ਹੋਣਾ ਚਾਹੀਦਾ, ਤਾਂ ਕਿ ਇਸ ਮੋਟਿਵ ਨੂੰ ਲੈ ਕੇ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਹੁਣ ਇੱਕ ਆਪਣੇ ਬ੍ਰਾਂਡ ਦੀ ਜਿਹੜੀ ਸ਼ੁਰੂਆਤ ਕੀਤੀ ਹੈ ਜੀ।
ਸਾਡਾ ਜਲੰਧਰ ਸਟੋਰ ਬਹੁਤ ਵਧੀਆ ਚੱਲਦਾ ਸੀ ਅਤੇ ਸਾਡੇ ਕੋਲ ਅਸੀਂ ਦੇਖਦੇ ਹੁੰਦੇ ਕਿ ਸਾਡੇ ਗਾਹਕ ਜਿਹੜੇ ਆ ਰਹੇ ਆ ਉਹ ਕਿੱਥੋਂ ਕਿੱਥੋਂ ਆ ਰਹੇ ਆ। ਟੋਟਲ ਦੁਆਬਾ ਜਿੰਨਾ ਵੀ ਆ, ਇੱਧਰੋਂ ਹੁਸ਼ਿਆਰਪੁਰ ਤੋਂ ਕਾਫੀ ਗਾਹਕ ਉੱਥੇ ਜਾ ਰਹੇ ਅਤੇ ਇੱਥੋਂ ਜਾਣ ਦੇ ਵਿੱਚ 1.5-2 ਘੰਟੇ ਰਸਤੇ 'ਚ ਉਹਨਾਂ ਨੂੰ ਖਰਾਬ ਹੁੰਦੇ ਆ। ਫਿਰ ਹੁਸ਼ਿਆਰਪੁਰ ਨੂੰ ਊਨਾ ਨੇੜੇ ਆ, ਹਿਮਾਚਲ ਦਾ ਬਹੁਤ ਜ਼ਿਆਦਾ ਗਾਹਕ ਹੈ, ਉਹਨਾਂ ਨੂੰ ਫੈਸਿਲਿਟੀ ਚਾਹੀਦੀ ਆ ਅਤੇ ਅਸੀਂ ਫਿਰ ਜਲੰਧਰ ਤੋਂ ਸੈਕਿੰਡ ਇਹੀ ਸੋਚਿਆ ਸੀ ਕਿ ਹੁਸ਼ਿਆਰਪੁਰ ਕਰਾਂਗੇ।
ਜੀ ਇਕਬਾਲ ਜੀ, ਜੇਕਰ ਆਪਾਂ ਹੁਣ, ਕਿਉਂਕਿ ਤੁਹਾਡੇ ਕੋਲ ਸਿਰਫ ਨੌਜਵਾਨਾਂ ਲਈ ਤੇ ਜੈਂਟਸ ਲਈ ਜਿਹੜੇ ਕੱਪੜੇ ਅਵੇਲੇਬਲ ਨੇ, wedding ਸੀਜ਼ਨ ਦੀ ਹੁਣ ਸ਼ੁਰੂਆਤ ਹੋ ਚੁੱਕੀ ਹੈ ਤੇ ਹੁਣ ਲਗਭਗ 3-4 ਮਹੀਨੇ ਜਿਹੜੇ wedding ਸੀਜ਼ਨ ਜਿਹੜਾ ਇਹ ਚੱਲਦਾ ਰਹੇਗਾ, ਆਫਰਸ ਕੀ ਨੇ? ਆਫਰਸ ਤੋਂ ਭਾਵ ਹੈ ਕਿ ਕੀ ਕੀ ਅਵੇਲੇਬਿਲਟੀ ਹੈ ਜੀ ਆਪਣੇ ਕੋਲ ਫਿਰ?
ਅਵੇਲੇਬਿਲਟੀ ਸਰ ਇੱਦਾਂ ਆ ਕਿ ਜ਼ਿਆਦਾਤਰ ਲੋਕਾਂ ਦਾ ਧਿਆਨ ਹੁੰਦਾ ਲੇਡੀਜ਼ ਵੱਲ।
ਜੀ।
ਅੱਜ ਕੱਲ੍ਹ ਲੇਡੀ ਬੁਟੀਕ ਬਹੁਤ ਹੈਵੀ ਕੱਪੜੇ, ਬਹੁਤ ਜ਼ਿਆਦਾ ਕਢਾਈਆਂ ਵਾਲੇ, ਕਿਉਂਕਿ ਕੁੜੀਆਂ ਨੂੰ ਕੋਈ ਨਾ ਨਹੀਂ ਕਰਦਾ ਕਿ ਕਿੰਨੇ ਖਰਚਣੇ ਆ। ਹਰ ਪਿਓ ਚਾਹੁੰਦਾ ਕਿ ਮੇਰੀ ਕੁੜੀ ਦਾ ਵਿਆਹ ਆ ਅਤੇ ਮੈਂ ਜੋ ਕਹੂਗੀ, ਜਿਹੜਾ ਲਹਿੰਗਾ ਕਹੂਗੀ, ਉਹ ਡਿਜ਼ਾਇਨਰ ਤੋਂ ਬਣਾ ਦੇਣਗੇ। ਉਹਦੇ ਆਪੋਜ਼ਿਟ ਮੁੰਡਿਆਂ ਲਈ ਇੰਨੇ ਜ਼ਿਆਦਾ ਹੈਵੀ ਸਟਾਫ ਨਹੀਂ ਸੀ ਪਹਿਲਾਂ।
ਹੁਣ ਕੀ ਆ, ਸਾਡੇ ਕੋਲ ਇਸ ਸਾਲ ਵੀ ਹਰ ਸਾਲ ਕੁਛ ਨਾ ਕੁਛ ਅਪਗ੍ਰੇਡ ਹੁੰਦਾ ਰਹਿੰਦਾ। ਇਸ ਸਾਲ ਤੁਹਾਨੂੰ ਜੇ ਤੁਸੀਂ ਕੱਪੜਿਆਂ 'ਤੇ ਨਿਗਾਹ ਮਾਰੋਗੇ ਤਾਂ ਨਵੇਂ ਸਟੱਫ ਟੋਟਲ ਹੈਵੀ ਕਢਾਈਆਂ 'ਚ ਆ ਕਿ ਸ਼ੇਰਵਾਨੀ ਬਣੇਗੀ, ਉਹ ਉਨੀ ਹੈਵੀ ਹੋਏਗੀ ਜਿੰਨਾ ਲਹਿੰਗਾ ਹੈਵੀ ਆ। ਲਹਿੰਗੇ ਦੀ ਕਢਾਈ ਦੇ ਨਾਲ ਤੁਸੀਂ ਪ੍ਰੋਪਰ ਮੈਚ ਕਰਕੇ ਬਣਵਾ ਵੀ ਸਕਦੇ ਆ ਅਤੇ ਬਣੇ ਹੋਏ ਪਿੱਛੋਂ ਕੰਪਨੀਆਂ ਬਹੁਤ ਰੈਡੀ ਕਰਕੇ ਦੇ ਰਹੀਆਂ।
ਕਿਉਂਕਿ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਤੁਹਾਡੇ ਪਿੱਛੇ ਲੱਗੇ ਹੋਏ ਨੇ ਮਹਾਰਾਜਾ ਸਟਾਈਲ ਦੇ ਜਿਹੜੀਆਂ ਸ਼ੇਰਵਾਨੀਆਂ ਨੇ, ਇਸ ਤਰ੍ਹਾਂ ਦੀ ਡਿਮਾਂਡ ਬਹੁਤ ਹੈ ਜੀ ਇਹ।
ਡਿਮਾਂਡ ਐਕਚੁਅਲੀ ਜੋ ਫੋਟੋ ਆ ਗਈ, ਹੁਣ ਜਿਹੜੇ ਵੱਡੇ ਡਿਜ਼ਾਇਨਰ ਬੰਬੇ ਦੇ ਆ ਉਹ ਆਪਣੇ ਅਪਡੇਟ ਕਰਦੇ ਆ, ਫਿਰ ਆਪਣੇ ਜੋ ਜਿੰਨੇ ਵੀ ਇੱਥੇ ਲੋਕਲ ਹੁੰਦੇ ਆ ਉਹ ਕਹਿੰਦੇ ਆ ਕਿ ਸਾਨੂੰ ਇਹਦੇ ਨਾਲ ਦਾ ਬਣਵਾ ਕੇ ਦਿਓ।
ਜੀ
ਕਾਰੀਗਰ punjab 'ਚ ਘੱਟ ਨਹੀਂ ਹੈਗਾ, ਹੱਥ ਦੇ ਕੰਮ ਦੇ ਬਹੁਤ ਕਾਰੀਗਰ ਆ। ਜੇ ਲੇਡੀਜ਼ ਸੂਟਾਂ ਦੇ ਵਿੱਚ ਹੈਗੇ ਆ ਤਾਂ ਜੈਂਟਸ ਵਿੱਚ ਵੀ ਬਹੁਤ ਹੈ। ਆਹ ਸਾਰਾ ਪਿੱਛੇ ਦੇਖਿਓ, ਸਾਰਾ ਹੈਂਡ ਵਰਕ ਦੇ ਉੱਤੇ ਛਪਾਈ ਕਰਕੇ, ਕਟਿੰਗ ਕਰਕੇ ਫੇਰ ਸੈੱਟ ਬਣਦੇ ਆ।
ਜੀ, ਇਕਬਾਲ ਸਿੰਘ ਜੀ, ਆਪਾਂ NIRMAN STUDIO ਦੀ ਗੱਲ ਕਰਦੇ ਹਾਂ। ਜਿਵੇਂ ਕਿ ਮੈਂ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਤੁਹਾਡੇ ਕੋਲ ਆਉਂਦੇ ਨੇ, ਤਾਂ ਬਹੁਤ ਸਾਰਿਆਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਵੀ ਆਇਆ ਹੋਵੇਗਾ, ਸੁਭਾਵਿਕ ਹੈ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਕਿ ਮੈਨੂੰ ਚੀਜ਼ ਵੀ ਵਧੀਆ ਮਿਲ ਜਾਵੇ, ਬ੍ਰਾਂਡ ਦੀ ਮਿਲ ਜਾਵੇ, ਤਾਂ ਜਿਹੜਾ ਰੀਜ਼ਨੇਬਲ ਪ੍ਰਾਈਸਿਸ ਜਿਹੜੇ ਉਹ ਹੋਣ। ਤਾਂ ਸੁਭਾਵਿਕ ਹੈ ਕਿ ਜਦੋਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਪੰਜਾਬੀ ਇੰਡਸਟਰੀ ਤੋਂ ਕਲਾਕਾਰ ਵੀ ਤੁਹਾਡੇ ਕੋਲ ਐਮੀ ਵਿਰਕ, ਗਿੱਪੀ ਗਰੇਵਾਲ ਵਰਗੇ ਪਹੁੰਚਦੇ ਨੇ, ਤਾਂ ਜੇਕਰ ਆਪਾਂ ਪ੍ਰਾਈਸ ਦੀ ਗੱਲ ਕਰ ਲਈਏ, ਕਿੰਨੇ ਕੁ ਰੀਜ਼ਨੇਬਲ ਨੇ ਜਾਂ ਬਹੁਤ ਮਹਿੰਗਾ ਜੀ ਤੁਹਾਡਾ ਸਟੂਡੀਓ ਫਿਰ?
ਨਹੀਂ, ਬਹੁਤ ਮਹਿੰਗਾ, ਇਹ ਅਕੋਰਡਿੰਗ ਹੁੰਦਾ ਕਿ ਜਿੰਨਾ ਗੁੜ ਪਾਉਣਾ ਉਨਾ ਮਿੱਠਾ ਹੋ ਜਾਣਾ। ਜੇ ਤਾਂ ਬਹੁਤ ਜ਼ਿਆਦਾ ਹੈਵੀ ਕਢਾਈ ਆ, ਅਸੀਂ ਪਹਿਲੀ ਗੱਲ ਤਾਂ ਕਸਟਮਰ ਡਿਮਾਂਡ 'ਤੇ ਕੰਮ ਕਰਦੇ ਹਾਂ। ਜੇ ਉਹਦੇ ਪ੍ਰਾਈਸਿਸ ਲੋ ਚਾਹੀਦੇ ਆ ਤਾਂ ਉਹਦਾ ਡਿਜ਼ਾਇਨ ਵੀ ਉਸ ਹਿਸਾਬ ਦਾ ਸਿਲੈਕਟ ਕਰਾਉਣਾ ਹੈ। ਸਟਾਰਟਿੰਗ ਸਾਡੇ ਕੋਲ ਸ਼ੇਰਵਾਨੀ ਦੀ 10-11 ਹਜ਼ਾਰ ਤੋਂ ਸ਼ੇਰਵਾਨੀ ਬਣ ਕੇ ਤਿਆਰ ਹੋ ਜਾਂਦੀ ਹੈ, ਜੇ ਸਾਡੇ ਵਾਲਾ ਕੱਪੜਾ, ਜੇ ਸਾਡੀ ਮਰਜ਼ੀ ਦਾ ਕੱਪੜਾ ਲਾਉਣਾ। ਹੁਣ ਜੇ ਤੁਸੀਂ ਫੋਟੋ ਮਨੀਸ਼ ਮਲਹੋਤਰਾ ਡਿਜ਼ਾਇਨ ਲਿਆ ਜਾਂ ਕੋਈ ਬਹੁਤ ਵੱਡਾ ਡਿਜ਼ਾਇਨ ਲਿਆ ਜਾਂ ਫਿਰ ਉਹ 'ਤੇ ਪੈਸੇ ਤਾਂ ਲੱਗਦੇ ਆ।
ਜੇ ਸਟੱਫ ਦੀ ਆਪਾਂ ਗੱਲ ਕਰ ਲਈਏ, ਫੋਰ ਐਗਜ਼ਾਮਪਲ ਮਿਡਲ ਕਲਾਸ ਲੋਕਾਂ ਦੇ ਲਈ 10,000 ਰੁਪਏ ਇੱਕ ਵੱਡੀ ਅਮਾਉਂਟ ਹੁੰਦੀ ਹੈ, ਤਾਂ ਉਹਦਾ ਸਟੱਫ ਫਿਰ ਕਿੱਦਾਂ ਦਾ ਰਹੇਗਾ ਜੀ?
ਸਟੱਫ ਫਿਰ ਤੁਸੀਂ ਜੇ ਤੁਸੀਂ ਬਰੋਕੇਡ ਚੱਲ ਜਾਂਦੇ ਆ ਤਾਂ ਉਹ ਤੋਂ ਕੋਸਟ ਘੱਟ ਜਾਏਗੀ, ਫਿਜ਼ੀਕਲੀ ਸਟਿਚਿੰਗ ਐਸ ਕੋਸਟ ਇੰਨੀ ਜ਼ਿਆਦਾ ਨਹੀਂ ਹੁੰਦੀ। ਪਰ ਜੇ ਤੁਸੀਂ ਹੁਣ ਨਵੇਂ ਪੋਲੀਵੂਲ ਸਟੱਫ ਆ ਗਏ ਆ ਜਾਂ ਪਿੱਛੋਂ ਕਢਾਈਆਂ ਵਾਲੇ, ਬਹੁਤ ਹੈਵੀ ਕਢਾਈਆਂ ਵਾਲੇ ਖਾਦੀ 'ਤੇ ਆ ਗਏ ਸਟੱਫ, ਉਹਨਾਂ ਨੂੰ ਯੂਜ਼ ਕਰਾਂਗੇ ਫਿਰ ਇਹ ਰੇਟ ਦੇ ਵਿੱਚ ਫਿਰ ਪੱਲਾ ਵੀ ਹੋਏਗਾ, ਕਲਗੀ ਵੀ ਹੋਏਗੀ, ਮਾਲਾ ਵੀ ਹੋਏਗੀ, ਕਿਰਪਾਨ ਵੀ ਅਸੀਂ ਰੈਡੀ ਕਰਾਉਂਦੇ ਹਾਂ। ਤੁਸੀਂ ਸ਼ੂਜ਼ ਦੇਖ ਲਓ, ਸ਼ੂਜ਼ ਵੀ ਅਸੀਂ ਰੈਡੀ ਕਰਾਉਂਦੇ ਹਾਂ।
ਜੀ
ਅਸੀਂ ਔਰ ਸਾਰਾ ਕੁਝ ਜਿਹੜਾ ਇੱਕੋ ਛੱਤ ਦੇ ਥੱਲੇ ਅਸੀਂ ਅਵੇਲੇਬਲ ਦਿੰਦੇ ਹਾਂ।
ਜੀ ਬਿਲਕੁਲ, ਕਿਉਂਕਿ ਇਹੀ ਲੋਕਾਂ ਦੀ ਡਿਮਾਂਡ ਹੁੰਦੀ ਹੈ ਕਿ ਸਾਨੂੰ ਜ਼ਿਆਦਾ ਜਿਹੜਾ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਇੱਕ ਹੀ ਛੱਤ ਹੇਠਾਂ ਸਾਨੂੰ ਇਹ ਸਾਰਾ ਸਮਾਨ ਹੈ ਜਿਹੜਾ ਉਹ ਮਿਲ ਜਾਵੇ ਜੀ।
ਇੱਕ ਹੋਰ ਗੱਲ ਹੈ ਜੀ, ਬੰਦਿਆਂ ਲਈ ਜਦੋਂ ਕਿਸੇ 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 ਵੀ ਯੰਗਸਟਰ ਨੇ ਸਾਡੇ ਕੋਲ ਸ਼ੇਰਵਾਨੀ ਲੈਣ ਆਉਣਾ, ਉਹਨੇ ਜ਼ਿੰਦਗੀ ਦੇ ਵਿੱਚ ਇਹ ਸਟੱਫ ਨਹੀਂ ਦੇਖੇ ਹੁੰਦੇ। ਉਹ ਕੋਟ ਪੈਂਟ ਬਾਰੇ ਜਾਣਦਾ ਆ, ਪੈਂਟ ਸ਼ਰਟ ਬਾਰੇ ਜਾਣਦਾ ਆ, ਪਰ ਜਦੋਂ ਸ਼ੇਰਵਾਨੀ ਉਹਨਾਂ ਮੂਹਰੇ ਖੋਲ੍ਹੀ ਦੀ ਤਾਂ ਉਹ ਕਨਫਿਊਜ਼ ਹੋ ਜਾਂਦੇ ਆ ਕਿ ਸ਼ਾਇਦ ਅਸੀਂ ਲੇਡੀ ਸੂਟ ਸਟੱਫ ਆ ਇਹ, ਅਸੀਂ ਕਿੱਦਾਂ ਇਹਨੂੰ ਡੀਲ ਕਰੀਏ।
ਜੀ
ਫਿਰ ਉੱਥੇ ਅਸੀਂ ਸੁਜੈਸ਼ਨ ਦਿੰਦੇ ਹਾਂ ਜਾਂ ਫੋਟੋਜ਼ ਦਿਖਾਉਂਦੇ ਹਾਂ ਜਾਂ ਆਪਣੇ ਡਿਜ਼ਾਇਨ ਦਿਖਾਉਂਦੇ ਹਾਂ ਕਿ ਆਹ ਚੀਜ਼ ਆ, ਆਹ ਸਟੱਫ ਆ, ਇਹ ਬਣ ਕੇ ਇੱਦਾਂ ਦਾ ਲੱਗਣਾ, ਪਿੱਛੇ ਫਰੇਮ ਆ, ਫਰੇਮ ਚਲਾਉਂਦੇ ਆ। ਫਿਰ ਉਹਨਾਂ ਨੂੰ ਸਾਰੀ ਪੂਰੀ ਤਸੱਲੀ ਕਰਕੇ ਫਿਰ ਉਹਨਾਂ ਕੋਲ ਚੂਜ਼ ਕਰਵਾ ਕੇ, ਲਹਿੰਗੇ ਨਾਲ ਮੈਚ ਕਰਕੇ, ਜਿਊਲਰੀ ਲੇਡੀਜ਼ ਜਿਊਲਰੀ ਨਾਲ ਜਿਊਲਰੀ ਮੈਚ ਕਰਕੇ, ਪੱਲਾ ਮੈਚ ਕਰਕੇ, ਫਿਰ ਉਹਨਾਂ ਨੂੰ ਥੋੜ੍ਹਾ ਕੰਫਰਟੇਬਲ ਕਰ ਦਿੰਦੇ ਆ ਕਿ ਹਾਂਜੀ ਤੁਸੀਂ ਪਾ ਸਕਦੇ ਆ, ਪੂਰਾ ਕੌਨਫੀਡੈਂਟਲੀ ਪਾ ਲੈਂਦੇ ਆ।
ਜੀ ਇਹ ਜੀ ਬਿਲਕੁਲ। ਇਕਬਾਲ ਸਿੰਘ ਜੀ, ਇੱਕ ਹੋਰ ਬਹੁਤ ਅਹਿਮ ਸਵਾਲ ਹੈ, ਜਿਵੇਂ ਕਿ ਕਈਆਂ ਦਾ ਵਿਆਹ ਦੇ ਵਿੱਚ ਕਈਆਂ ਨੂੰ ਤਾਂ ਬਹੁਤ ਸਾਰੇ ਮੁੰਡਿਆਂ ਨੂੰ ਚਾਅ ਹੁੰਦਾ ਕਿ ਉਹਨਾਂ ਨੇ ਸ਼ੇਰਵਾਨੀ ਜਾਂ ਮਹਾਰਾਜਾ ਟਾਈਪ ਜਿਹੜੀ ਉਹ ਡਰੈਸ ਆਪਣੇ ਲਈ ਤਿਆਰ ਕਰਵਾਉਣੀ ਹੈ, ਪਰੰਤੂ ਕਈਆਂ ਦਾ ਇਹ ਹੁੰਦਾ ਕਿ ਯਾਰ ਅਸੀਂ ਕੋਈ ਆਪਾਂ ਜਿਵੇਂ ਕਿ ਆਪਾਂ ਕਹਿ ਸਕਦੇ ਕਿ ਕੋਟ ਪੈਂਟ ਟਾਈਪ, ਜਿਵੇਂ ਕਿ ਹੱਥੀਂ ਕਢਾਈ ਬਹੁਤ ਚੱਲਦੀ ਹੈ, ਕਦੇ ਕੋਈ ਹਾਥੀ ਦੰਦ ਵਾਲੀ ਆਪਾਂ ਕਹਿ ਸਕਦੇ ਕਿ ਇਸ ਤਰ੍ਹਾਂ ਦੀਆਂ ਕਢਾਈਆਂ ਜਿਹੜੀਆਂ ਹੱਥੀਂ ਤਿਆਰ ਕੀਤੀਆਂ ਜਾਂਦੀਆਂ ਨੇ ਜੀ।
ਹੱਥੀਂ ਹੁਣ ਟਕਸੀਡੋ ਸੂਟਸ ਆ ਗਏ ਆ।
ਜੀ।
ਜੇ ਲੇਡੀ ਸਾਈਡ ਮੰਨ ਲਓ ਵਨ ਪੀਸ ਗਾਊਨ ਕੁੜੀਆਂ ਪਾਉਂਦੀਆਂ ਅੱਜ ਕੱਲ੍ਹ, ਉਹਦੇ ਆਪੋਜ਼ਿਟ ਜੇ ਇੰਗਲਿਸ਼ ਡਰੈਸ ਆਪਾਂ ਦੇਖੀਏ, ਉਹਦੇ 'ਚ ਟਕਸੀਡੋ ਆ। ਫਿਰ ਟਕਸੀਡੋ ਦੇ ਕਾਲਰ ਦੇ ਉੱਤੇ ਕਢਾਈ ਕਰਵਾਉਂਦੇ ਆ, ਸ਼ੋਲਡਰ ਕਢਾਈ ਹੋ ਜਾਂਦੀ ਆ, ਬਾਹਾਂ 'ਤੇ ਕਢਾਈ ਹੋ ਜਾਂਦੀ ਆ। ਉਹਦੇ ਅਕੋਰਡਿੰਗ ਟਕਸੀਡੋ ਬੈਸਟ, ਅਸੀਂ ਬੈਸਟ ਆਪਸ਼ਨ ਟਕਸੀਡੋ ਕਹਿੰਦੇ ਆ। ਲੋਕੀ 3 ਪੀਸ ਕਹਿੰਦੇ ਆ, ਪਰ ਜੇ ਹੁਣ ਇਹਨਾਂ ਦਿਨਾਂ ਦੇ ਵਿੱਚ ਜਾਂ ਪਿਛਲੇ 5 ਸਾਲ ਤੋਂ ਅਸੀਂ ਦੇਖ ਰਹੇ ਹਾਂ, ਟਕਸੀਡੋ ਸੂਟ ਹੌਲੀ ਹੌਲੀ ਅਪ ਜਾ ਰਿਹਾ ਕਿ ਹਰ ਇੱਕ ਹਰ wedding ਦੇ ਉੱਤੇ, ਹਰ ਇੱਕ ਪਾਰਟੀ 'ਤੇ, ਰਿਸੈਪਸ਼ਨ ਪਾਰਟੀ 'ਤੇ, ਅੰਗੇਜਮੈਂਟ ਪਾਰਟੀ 'ਤੇ ਮੈਨ ਸਾਈਡ ਟਕਸੀਡੋ ਸੂਟ ਸਭ ਤੋਂ ਬੈਸਟ ਆਪਸ਼ਨ ਹੈ।
ਮਤਲਬ ਕਿ ਆਪਣੇ ਕੋਲ ਹਰ ਤਰ੍ਹਾਂ ਦੀ ਅਵੇਲੇਬਿਲਟੀ ਜਿਹੜੀ ਉਹ ਹੈਗੀ ਆ, ਚਾਹੇ ਤੁਸੀਂ ਇਹ ਜਾਗੋ ਲਈ ਕੋਈ ਆਪਣੀ ਡਰੈਸ ਤਿਆਰ ਕਰਵਾਉਣੀ ਹੈ, ਚਾਹੇ ਤੁਸੀਂ ਮੈਰਿਜ ਦੇ ਲਈ ਕੋਈ ਤਿਆਰ ਕਰਵਾਉਣੀ ਹੈ ਜੀ।
ਜਾਗੋ ਲਈ ਵੀ ਹੁਣ ਉਹੀ ਪਹਿਲਾਂ ਪਲੇਨ ਕੁੜਤੇ ਸੀ, ਐਤਕੀ ਕੁੜਤੇ ਚੇਂਜ ਹੋ ਗਏ, ਚਿਕਨਕਾਰੀ ਆ ਗਏ, ਫਿਰ ਬਹੁਤ ਬਹੁਤ ਤਰ੍ਹਾਂ ਦੀਆਂ ਕਢਾਈਆਂ ਵਾਲੇ ਜਿਹੜੇ ਆ ਉਹ ਐਡ ਔਨ ਹੋਈ ਜਾਂਦੇ ਆ।
ਜੀ। ਜੀ, ਆਪਣੇ ਕੋਲ ਕੁੜਤੇ ਪਜਾਮੇ ਦੀ ਫੈਸਿਲਿਟੀ ਵੀ ਹੈ ਜੀ ਫਿਰ?
ਹਾਂਜੀ, ਕੁੜਤਾ ਪਜਾਮਾ ਟੋਟਲ ਫੈਸਿਲਿਟੀ ਆ। ਕੁੜਤਾ ਸਲਵਾਰ ਦੇ ਵਿੱਚ ਜਿਹੜਾ ਰਿੰਕਲਲੈਸ ਕੱਪੜਾ ਆਉਂਦਾ ਆ ਉਹ ਵੀ ਹੈਗਾ ਆ, ਪਿਓਰ ਕਾਟਨ ਵੀ ਹੈਗਾ ਆ, ਅਤੇ ਚਿਕਨਕਾਰੀ ਦੇ ਵਿੱਚ ਸਾਰੇ ਜਿੰਨੇ ਡਿਜ਼ਾਇਨ ਆਉਣਗੇ, ਜਿੰਨੇ ਤੁਸੀਂ ਫੋਟੋਆਂ 'ਚ ਦੇਖੇ ਹੋਣੇ ਆ, ਸਾਰੇ ਹੈਗੇ ਸਾਡੇ ਕੋਲ।
ਜੀ। ਅੱਛਾ, ਸਟਿਚਸ ਦੇ ਕੀ ਆਪਣੇ ਕੋਲ ਫੈਸਿਲਿਟੀ ਹੈ ਜੀ ਫਿਰ ਉਹ?
ਸਟਿਚਿੰਗ ਸਾਡੇ ਆਪਣੀ ਆਪਣੀ ਫੈਕਟਰੀ ਆ, ਆਪਣੇ ਟੇਲਰਸ ਆ ਸਾਡੇ, ਉਹ ਵਸੀਮ ਜੀ ਆ ਸਾਡੇ ਜਲੰਧਰ, ਉਹ ਸਾਰਾ ਦੇਖਦੇ ਕੰਮ ਇਹ, ਤਾਂ ਵਧੀਆ ਸਟਾਈਲ ਬਣ ਰਿਹਾ।
ਜੀ। ਕਿਉਂਕਿ ਹੁਣ ਜਿਵੇਂ ਕਿ wedding ਸੀਜ਼ਨ ਆਪਾਂ ਮੈਂ ਹੁਣ ਦੋ ਤਿੰਨ ਵਾਰ ਇਹ ਗੱਲ ਕਹਿ ਚੁੱਕਿਆ ਕਿ ਸਟਾਰਟ ਹੋ ਚੁੱਕਿਆ ਹੈ, ਫਰਵਰੀ ਮਾਰਚ ਤੱਕ ਇਹ ਰਹੇਗਾ ਜੀ, ਅਪ੍ਰੈਲ ਤੱਕ, ਹਾਂਜੀ ਚਲੋ ਜਾਏਗੀ।
ਅਪ੍ਰੈਲ ਤੱਕ ਜਾਏਗਾ ਜੀ।
ਤਾਂ ਲੋਕਾਂ ਨੂੰ ਇਹ ਹੁੰਦਾ, ਕਈ ਵਿਚਾਰੇ ਮੇਰੇ ਵਰਗੇ ਕਾਹਲੇ ਹੁੰਦੇ ਨੇ ਕਿ ਸਾਨੂੰ ਜਲਦ ਤੋਂ ਜਲਦ ਜਿਹੜਾ ਉਹ ਤਿਆਰ ਮਿਲ ਜਾਵੇ, ਤਾਂ ਕਿੰਨੇ ਕੁ ਦਿਨ ਅਮੂਮਨ ਲੱਗਦੇ ਆ ਜੀ ਫਿਰ?
ਐਕਚੁਅਲੀ ਅਸੀਂ ਟਾਈਮ ਮੰਗਦੇ ਆ 10 ਦਿਨ, ਪਰ ਉਹਦੇ ਵਿੱਚ ਮੈਨੇਜਮੈਂਟ ਹੁੰਦੀ ਆ।
10 ਦਿਨ।
ਕੋਈ ਹੁਣ ਕੀ NRIs ਆਉਂਦੇ ਆ, ਪਾਰਟੀ ਦੇ ਕੱਪੜੇ ਬਣਦੇ ਹੁੰਦੇ ਆ, ਕੋਈ ਲੇਟ ਹੋ ਗਿਆ, ਕਿਸੇ ਨੇ ਵਿਆਹ ਤੋਂ 4 ਦਿਨ ਪਹਿਲਾਂ ਆਉਣਾ ਆ, ਫਿਰ ਉਹ ਸਾਡੀ ਜ਼ਿੰਮੇਵਾਰੀ ਆ।
ਬਿਲਕੁਲ।
ਪੂਰੀ ਫੈਮਿਲੀ ਦੇ ਕੱਪੜੇ ਬਣਦੇ ਅਤੇ ਇੱਕ ਦੋ ਪੀਸ ਪਹਿਲਾਂ ਕਢਾਉਣੇ, ਉਹ ਵੀ ਨਿਕਲ ਜਾਂਦੇ ਆ।
ਅੱਛਾ, ਕੋਈ ਆਪਣਾ ਕੋਈ ਤੁਸੀਂ ਇੰਸਟਾਗ੍ਰਾਮ ਵਗੈਰਾ ਤੇ ਕੋਈ ਪੇਜ ਬਣਾਇਆ ਹੋਵੇ ਜਾਂ ਇਸ ਤੋਂ ਇਲਾਵਾ ਕੋਈ ਆਪਣਾ ਆਨਲਾਈਨ ਕੋਈ ਡਿਜ਼ਾਈਨ ਕਰਕੇ ਆਉਂਦਾ ਕਿ ਆਪਾਂ ਇਕਬਾਲ ਜੀ ਇਹ ਤਿਆਰ ਕਰਵਾਉਣਾ, ਫਿਰ ਉਹ ਸਭ ਮਤਲਬ ਕਿ A to Z facility ਆਪਣੇ ਕੋਲ ਅਵੇਲੇਬਿਲਟੀ ਹੈ ਜੀ।
ਹਾਂਜੀ, ਨਿਰਮਾਣ ਕੋਈ ਵੀ ਹੁਣ ਪਿੰਟਰੈਸਟ ਤੋਂ ਡਿਜ਼ਾਇਨ ਆਉਂਦੇ ਆ, ਗੂਗਲ ਤੋਂ ਡਿਜ਼ਾਇਨ ਆਉਂਦੇ ਆ, AI ਦੇ ਡਿਜ਼ਾਇਨ ਆ ਗਏ ਹੁਣ ਤਾਂ। ਸਾਡੇ ਕੋਲ ਫੋਟੋ ਘਰੋਂ ਲੈ ਕੇ ਆਉਣੇ ਤਿੰਨ ਚਾਰ ਆਪਸ਼ਨ, ਅਸੀਂ ਅਕੋਰਡਿੰਗ ਉਹਨਾਂ ਨੂੰ ਥੋੜ੍ਹਾ ਟਿਲਟ ਕਰ ਦਿਓ, ਥੋੜ੍ਹਾ ਚੇਂਜ ਕਰ ਦਿਓ ਜਾਂ ਸੇਮ ਕਰ ਦਿਓ। ਉਹ ਅਸੀਂ ਆਪਣੀ ਡਿਜ਼ਾਇਨਿੰਗ ਦੇ ਹਿਸਾਬ ਨਾਲ ਦੇਖਣਾ ਕਿ ਅੱਜ ਕੱਲ੍ਹ ਇੱਥੇ ਪਾਇਆ ਕੀ ਸੋਹਣਾ ਲੱਗੇਗਾ।
ਜੀ।
ਬਿਲਕੁਲ ਕਿਸੇ ਦਾ ਜਲੂਸ ਨਾ ਕੱਢੋ, ਇਹ ਤੋਂ ਬਚ ਜਾਓ। ਫਿਰ ਤੁਹਾਡੀ ਤਾਰੀਫ ਤਾਂ ਹੀ ਹੈ ਜੇ ਉਹਨਾਂ ਨੂੰ ਚੰਗੀ ਸਲਾਹ ਦਿਓਗੇ, ਚੰਗਾ ਕੱਪੜਾ ਦਿਓਗੇ, ਫਿਰ ਤੁਹਾਡੀ ਥੋੜ੍ਹੀ ਹਾਈਪ ਬਣਦੀ ਹੈ।
ਜੀ ਬਿਲਕੁਲ। ਹਾਈਪ ਤੋਂ ਤੁਸੀਂ ਹੁਣ ਗੱਲ ਕੀਤੀ ਹੈ ਕਿ ਆਪਾਂ ਪੰਜਾਬੀ ਇੰਡਸਟਰੀ ਨਾਲ ਸੰਬੰਧਿਤ ਹੁਣ ਗੱਲਬਾਤ ਕਰ ਲਈਏ ਥੋੜ੍ਹੀ ਜਿਹੀ ਅੱਧੇ ਕੁ ਮਿੰਟ।
ਠੀਕ ਠੀਕ ਜੀ।
ਕਿਹੜੇ ਕਿਹੜੇ ਕਲਾਕਾਰ ਹੁਣ ਤੱਕ ਸਲਵਾ ਚੁੱਕੇ ਨੇ ਜੀ nirman studio ਤੋਂ?
ਸਾਡੇ ਕੋਲ ਭਾਨਾ ਭਾਜੀ ਆ, LA ਕਠਾਰ ਮੇਲਾ ਕਰਾਉਂਦੇ ਆ, ਅਤੇ ਕਠਾਰ ਮੇਲੇ 'ਤੇ ਟੋਟਲ ਵੱਡਾ ਨਾਮ, ਟੋਟਲ ਜਿੰਨੇ ਵੀ ਸਿੰਗਰ ਆ, Humble Music, Humble Motion Pictures, ਜਿੰਨੇ ਵੀ ਉਹਨਾਂ ਦੇ ਆਰਟਿਸਟ ਆ, ਸਾਰਿਆਂ ਨੂੰ ਮਿਲੇ ਆ।
ਜੀ, ਵੱਡਾ ਨਾਮ ਹੈ ਇੱਕ ਉਹਨਾਂ ਦਾ।
ਮੋਸਟਲੀ ਸਾਰੇ ਜਣੇ ਦੁਕਾਨ 'ਤੇ ਵੀ ਆਏ ਹੋਏ ਆ, ਸ਼ੋਪ 'ਤੇ। ਤਾਂ ਗਿੱਪੀ ਬਾਈ ਹੁਣੀ, ਐਮੀ ਭਾਜੀ, ਉਹ ਜਦੋਂ ਸਰਬਾਲਾ ਜੀ ਦੀ ਪ੍ਰਮੋਸ਼ਨ ਸੀ ਉਦੋਂ ਆਏ ਸੀਗੇ ਤੇ ਉਹਨਾਂ ਦੇ ਕੱਪੜੇ ਵੀ ਬਣਦੇ ਆ, ਅਸੀਂ ਉਹਨਾਂ ਦੀ ਸ਼ੂਟਿੰਗ ਤੇ ਵੀ ਜਾਏ ਆਉਂਦੇ ਕਈ ਵਾਰ।
ਅੱਛਾ, ਇੱਕ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ ਕਿ ਕਿਸੇ ਹੁਣ ਫਿਲਮ ਆ ਰਹੀ ਹੈ ਇੱਕ ਬਹੁਤ ਵੱਡੇ ਬੰਦੇ ਦੀ, ਤਾਂ ਚਲੋ ਹਲੇ ਤੁਸੀਂ ਡਿਸਕਲੋਜ਼ ਨਹੀਂ ਉਹ ਕਰਨਾ ਚਾਹੁੰਦੇ ਕਿ ਉਸ ਫਿਲਮ ਦੇ ਵਿੱਚ ਵੀ ਜਿਹੜੇ ਉਹ ਕੱਪੜੇ ਆ ਉਹ NIRMAN STUDIO ਵੱਲੋਂ ਸਪਾਂਸਰ ਕੀਤੇ ਹੋਏ ਨੇ ਜਾਂ ਇੱਥੋਂ ਤਿਆਰ ਹੋਏ ਨੇ ਜੀ ਉਹ?
ਤਿਆਰ ਹੋਏ ਆ, ਸਪਾਂਸਰ ਨਹੀਂ ਕਹਿ ਸਕਦੇ, ਕੁਛ ਚੀਜ਼ਾਂ ਜਿਹੜੀਆਂ ਸਾਡੇ ਕੋਲ ਡਿਜ਼ਾਈਨ ਸੀ ਉਹਨਾਂ ਨੂੰ ਪਸੰਦ ਆਏ, ਉਹਨਾਂ ਨੇ ਫਿਲਮ ਦੇ ਵਿੱਚ ਲੈਣਗੇ, ਉਹਨਾਂ ਦੀ ਗੱਲ ਚੱਲ ਰਹੀ ਹੈ ਜੇ ਮੈਂ ਇਹਨੂੰ ਇਸ ਕਰਕੇ ਕਹਿ ਰਿਹਾ।
ਹਾਂ, ਮਾਫੀ ਚਾਹੁੰਦਾ, ਤਿਆਰ ਹੋਏ ਨੇ ਜੀ। ਜੀ ਜੀ ਜੀ
ਤਾਂ ਉਹ ਜਦੋਂ ਹੋਊਗਾ ਉਦੋਂ ਜ਼ਰੂਰ ਲੋਕਾਂ ਨੂੰ ਪਤਾ ਲੱਗੂਗਾ, ਫੋਟੋਜ਼ ਵੀ ਅਪਲੋਡ ਹੋਣਗੀਆਂ।
ਜੀ
ਫਿਲਹਾਲ ਮੇਲਾ ਲੰਘ ਗਿਆ, ਮੇਲੇ 'ਤੇ ਸਾਰੇ ਕੱਪੜੇ ਬਣੇ ਆ, ਐਮੀ ਬਾਈ ਹੁਣੀ ਆ ਗਏ, ਗੁਲਾਬ ਸਿੱਧੂ ਜੀ ਆਏ ਸੀ, ਫਿਰ ਜੀ ਖਾਨ ਭਾਜੀ ਅਤੇ ਮੈਡਮ ਗੁਰਲੇਜ ਅਖਤਰ ਉਹਨਾਂ ਦੇ ਹਸਬੈਂਡ, ਉਹ ਇਕੱਠੇ ਆਉਂਦੇ ਆ।
ਜੀ
ਇਹ ਤਾਂ ਕਾਫੀ ਕਾਫੀ ਜੇ ਨਾਮ ਮੈਂ ਹੁਣ ਇੱਕਦਮ ਇੱਕ ਲਾਈਨ ਸਿਰ ਨਾਮ ਗਿਣਾ ਤਾਂ ਪੂਰੇ ਨਹੀਂ ਹੋਣੇ, ਜਿੰਨੇ ਵੀ ਕਾਫੀ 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 ਜਾਣੇ।
ਜੀ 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 ਮਤਲਬ ਕਿ ਕਾਫੀ ਇੱਕ ਲੰਬੀ ਲਾਈਨ ਚੱਲ ਜਾਏਗੀ ਫਿਰ। ਜੀ
ਤੁਸੀਂ ਸੋਹਣੀ ਡਿਜ਼ਾਈਨਿੰਗ ਕਰਦੇ ਆ, ਫਿਰ ਲੋਕੀ ਆਪੇ ਤੁਹਾਡੇ ਕੋਲ ਆਉਂਦੇ।
ਬਿਲਕੁਲ ਜੀ। ਤੇ ਜੀ, ਅਖੀਰ ਦੇ ਵਿੱਚ ਕੁਝ ਕਹਿਣਾ ਹੋਵੇ ਸਾਡੇ ਫਿਰ ਵਿਊਅਰਸ ਨੂੰ, ਕੋਈ ਦਰਸ਼ਕਾਂ ਨੂੰ ਕੋਈ ਮੈਸੇਜ ਦੇਣਾ ਹੋਵੇ ਜੀ।
ਤੁਸੀਂ ਆਪਣਾ ਕੰਮ ਸਹੀ ਕਰੋ। ਹੁਸ਼ਿਆਰਪੁਰ ਜ਼ਿਲ੍ਹਾ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਜ਼ਿਲ੍ਹਾ punjab ਦਾ।
ਜੀ
ਅਸੀਂ ਇੱਥੇ ਆਪਣਾ ਸਟੋਰ ਖੋਲ੍ਹਿਆ ਆ, NIRMAN STUDIO, ਸਾਡੀ punjab ਦੇ ਵਿੱਚ ਸੈਕਿੰਡ ਬ੍ਰਾਂਚ ਆ ਇਹ, ਅਤੇ ਅਸੀਂ ਤੁਹਾਨੂੰ ਫੈਸਿਲਿਟੀ ਦਿੰਦੇ ਹਾਂ ਸਾਰੀ, ਅਤੇ ਅਸੀਂ ਆਸ ਕਰਦੇ ਹਾਂ ਵੀ ਤੁਸੀਂ ਸਾਡੇ ਕੋਲ ਇੱਕ ਵਾਰੀ ਚੈੱਕ ਕਰਨ ਜ਼ਰੂਰ ਆਓਗੇ। Thank you.
ਜੀ, ਬਹੁਤ ਬਹੁਤ ਧੰਨਵਾਦ ਜੀ।
Okay.
ਜੀ, ਸੋ ਇਹ ਸਨ ਮੇਰੇ ਨਾਲ NIRMAN STUDIO ਤੋਂ ਸਰਦਾਰ ਇਕਬਾਲ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਗਈ ਹੈ। ਸੋ NIRMAN STUDIO ਤੁਹਾਨੂੰ ਮੈਂ ਇੱਕ ਵਾਰ ਲੋਕੇਸ਼ਨ ਵੀ ਤੁਹਾਡੇ ਨਾਲ ਸ਼ੇਅਰ ਜਿਹੜੀ ਮੈਂ ਕਰ ਦਿੰਦਾ, ਹੁਸ਼ਿਆਰਪੁਰ ਦੇ ਬਿਲਕੁਲ ਧੋਬੀ ਘਾਟ ਚੌਂਕ ਦੇ ਵਿੱਚ NIRMAN STUDIO ਮੌਜੂਦ ਹੈ। ਤਾਂ ਬਹੁਤ ਅੱਛੇ ਅੱਛੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਇਹਨਾਂ ਕੋਲ ਰੀਜ਼ਨੇਬਲ ਪ੍ਰਾਈਸਿਸ ਤੇ ਅਵੇਲੇਬਲ ਨੇ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰੋ।